ਬਹੁਤ ਧੰਨਵਾਦ ਛੀਨਾ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਔਰ ਜਿੰਨੇ ਪੰਜਾਬੀ ਇਸ ਵਕਤ ਮੈਨੂੰ ਸੁਣ ਰਹੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਬੇਸ਼ੱਕ ਮੈਂ ਤੁਹਾਡੇ ਤੋਂ ਦੂਰ ਹਾਂ, ਪਰ ਬਹੁਤ ਨੇੜੇ ਹਾਂ ਮੈਂ ਪੰਜਾਬ ਦੇ, ਪੰਜਾਬੀਅਤ ਦੇ ਔਰ ਆਪਣੇ ਕਲਚਰ ਤੇ ਸੱਭਿਆਚਾਰ ਦੇ। ਖਾਸ ਕਰਕੇ ਉਦੋਂ ਜਦੋਂ ਸਾਨੂੰ ਵਾਹਗਾ ਟੱਪਣ ਦੇ ਵਾਸਤੇ ਇਜਾਜ਼ਤ ਮਿਲ ਗਈ, ਜਦੋਂ ਬਾਰਡਰ ਕ੍ਰਾਸ ਕਰਨ ਦੇ ਵਾਸਤੇ ਇਜਾਜ਼ਤ ਮਿਲ ਗਈ। ਅਸੀਂ ਚੜ੍ਹਦੇ ਪੰਜਾਬ ਤੋਂ ਲਹਿੰਦੇ ਪੰਜਾਬ ਦੇ ਵਿੱਚ ਆਏ ਹੋਏ ਹਾਂ ਤੇ ਇੱਥੇ ਇੱਕ ਬਹੁਤ ਵੱਡਾ ਮੇਲਾ ਲੱਗਿਆ ਹੋਇਆ ਤੇ ਇਹ ਮੇਲਾ ਕੌਮਾਂਤਰੀ ਮਾਂ ਬੋਲੀ ਦਿਵਸ ਦੇ ਨਾਂ ਦੇ ਉੱਤੇ ਕੌਮਾਂਤਰੀ ਮਾਂ ਬੋਲੀ ਕਾਨਫਰੰਸ ਹੋ ਰਹੀ ਹੈ। 3 ਦਿਨਾਂ ਦੀ ਕਾਨਫਰੰਸ ਹੈ, ਸਾਡੀ ਬੋਲੀ ਤੇ ਸਾਡੀ ਮਾਂ ਇਸ ਵਿਸ਼ੇ ਦੇ ਉੱਤੇ ਹੈ। ਚੜ੍ਹਦੇ ਪੰਜਾਬ ਤੋਂ ਬਹੁਤ ਸਾਰੀਆਂ ਸ਼ਖਸੀਅਤਾਂ ਇੱਥੇ ਆਈਆਂ ਹੋਈਆਂ, ਲਹਿੰਦੇ ਪੰਜਾਬ ਤੋਂ ਬਹੁਤ ਸਾਰੀਆਂ ਸ਼ਖਸੀਅਤਾਂ ਇਹਦੇ ਵਿੱਚ ਸ਼ਾਮਲ ਨੇ। ਜਿਹੜਾ ਚਰਚਾ ਚੱਲ ਰਿਹਾ ਦੁਨੀਆ ਭਰ ਦੇ ਵਿੱਚ, ਖਾਸ ਕਰਕੇ ਪੰਜਾਬੀ ਦਾ, ਉਹਦੇ 'ਚ ਲਹਿੰਦੇ ਪੰਜਾਬ ਦੀ ਗਾਇਕੀ, ਸਾਹਿਤ, ਸੱਭਿਆਚਾਰ, ਸਾਡਾ ਬੜਾ ਕੁਛ ਉਹਦੇ ਨਾਲ ਜੁੜਿਆ ਹੋਇਆ, ਉਹ ਇੱਥੇ ਅੱਜ ਵਿਚਾਰਿਆ ਜਾ ਰਿਹਾ, ਸੋਚਿਆ ਜਾ ਰਿਹਾ। ਇੱਕ ਤਾਂ ਇਹ ਹੈ ਕਿ ਜਦੋਂ ਦੁਨੀਆ ਦੇ ਕਿਸੇ ਵੀ ਮੁਲਕ ਦੇ ਵਿੱਚ ਆਪਾਂ ਜਾਂਦੇ ਹਾਂ ਤਾਂ ਉੱਥੇ ਸਾਡੀ ਪਹਿਚਾਣ ਹੋਰ ਤਰ੍ਹਾਂ ਦੀ ਹੁੰਦੀ ਹੈ, ਪਰ ਜਦੋਂ ਇੱਥੇ ਆਉਂਦੇ ਹਾਂ ਉਦੋਂ ਸਾਡੀ ਪਹਿਚਾਣ ਇੱਕ ਪੰਜਾਬੀ ਦੀ ਹੁੰਦੀ ਹੈ, ਇੱਕ ਹਮਸਾਇਆਂ ਦੀ ਹੁੰਦੀ ਹੈ। ਜਿਹੜੇ ਤਰੀਕੇ ਨਾਲ ਮੋਹ, ਮੁਹੱਬਤ ਤੇ ਨਿੱਘ ਇੱਥੋਂ ਦੇ ਲੋਕ ਸਾਨੂੰ ਪ੍ਰਦਾਨ ਕਰ ਰਹੇ ਆ, ਉਹ ਬੜਾ ਕਮਾਲ ਦਾ ਹੈ, ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ, ਜਜ਼ਬਾਤੀ ਹੋ ਜਾਊਂਗਾ ਜੇ ਮੈਂ ਗੱਲ ਕਰਦਾ ਰਿਹਾ। ਪਰਸੋਂ ਦੇ ਅਸੀਂ ਆਏ ਹੋਏ ਹਾਂ ਜੀ। ਕੱਲ੍ਹ ਇੱਥੇ ਕਾਨਫਰੰਸ ਦਾ ਪਹਿਲਾ ਦਿਨ ਸੀ ਔਰ ਪਹਿਲੇ ਦਿਨ ਜ਼ਹੂਰ ਸਾਈਂ, ਜਿਹੜੇ 90 ਸਾਲ ਦੀ ਉਮਰ ਦੇ ਵਿੱਚ ਆਪਣੇ ਮੁਰਸ਼ਿਦ ਬੁੱਲ੍ਹੇ ਸ਼ਾਹ ਨੂੰ ਚੇਤੇ ਕਰਦੇ ਹੋਏ ਨੱਚਦੇ ਨੇ, ਗਾਉਂਦੇ ਨੇ ਤੇ ਉਹ ਗੱਲਾਂ, ਉਹਨਾਂ ਦਾ ਜਿਹੜਾ ਕਾਵਿ ਹੈ ਉਹ ਸਾਂਝਾ ਕਰਦੇ ਆ। ਬੜੀ ਕਮਾਲ ਦੀ ਪੇਸ਼ਕਾਰੀ ਸੀ। ਉਹ ਤੋਂ ਬਿਨਾਂ ਹੋਰ ਬਹੁਤ ਸਾਰਾ ਕੁਛ ਹੋ ਰਿਹਾ। ਔਰ ਦੂਸਰਾ ਇਹ ਹੈ ਕਿ ਜਦੋਂ ਅਸੀਂ ਅੰਮ੍ਰਿਤਸਰ ਵਾਲੇ ਪਾਸਿਓਂ, ਅਟਾਰੀ ਵਾਲੇ ਪਾਸਿਓਂ ਵਾਹਗਾ ਟੱਪ ਕੇ ਆਉਣ ਲੱਗੇ ਹਾਂ ਤਾਂ ਬਹੁਤ ਸਾਰੇ ਲੋਕ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾ ਕੇ ਵਾਪਸ ਜਾ ਰਹੇ ਸੀ। ਤਾਂ ਉਹ ਵਾਪਸ ਆਉਣ ਵਾਲੇ ਜਾਂ ਜਾਣ ਵਾਲੇ ਇੱਥੇ ਨਾਸਰ ਢਿੱਲੋਂ ਵਰਗੇ ਜਾਂ ਹੋਰ ਬਹੁਤ ਸਾਰੇ ਲੋਕ ਜਿਹੜੇ ਇੱਥੇ ਪੰਜਾਬੀ ਵਾਸਤੇ ਜਾਂ ਪੰਜਾਬ ਵਾਸਤੇ ਕੰਮ ਕਰ ਰਹੇ ਨੇ, ਉਹਨਾਂ ਨੂੰ ਜੱਫੀਆਂ ਪਾ ਰਹੇ ਆ, ਮਿਲ ਰਹੇ ਆ, ਉਹਨਾਂ ਨੂੰ ਦਾਦ ਦੇ ਰਹੇ ਆ। ਚੜ੍ਹਦੇ ਵਾਲਿਆਂ ਦੇ ਪਾਸੇ ਦਾਦ ਹੈ, ਸਹਿਯੋਗ ਹੈ, ਉਹ ਇੱਥੇ ਸਾਂਝਾ ਕਰ ਰਹੇ ਆ। ਪਰ ਇਹਨਾਂ ਦੇ ਕੋਲੇ ਜੋ ਪਿਆਰ ਆ, ਜੋ ਅਪਣੱਤ ਆ, ਜੋ ਸੰਭਾਲਣ ਦੀਆਂ ਚੀਜ਼ਾਂ ਨੇ, ਉਹ ਸਾਰੀਆਂ ਇੱਥੇ ਆ। ਅੱਜ ਅਸੀਂ ਸਵੇਰ ਦੇ 8 ਵਜੇ ਦੇ ਨਿਕਲੇ ਹੋਏ ਸੀ। ਪਹਿਲਾਂ ਅਸੀਂ ਗਏ ਉਸ ਸਥਾਨ ਦੇ ਉੱਤੇ ਜਿੱਥੇ ਸ਼ਾਂਤੀ ਦਾ ਪੁੰਜ ਸ੍ਰੀ ਗੁਰੂ ਅਰਜਨ ਦੇਵ ਸਾਹਿਬ, ਉਹਨਾਂ ਦੀ ਸ਼ਹਾਦਤ ਹੋਈ, ਤੱਤੀ ਤਵੀ ਤੇ ਬਿਠਾਇਆ ਗਿਆ। ਸਬਰ ਤੇ ਜ਼ੁਲਮ ਜਬਰ ਦੀ ਜਿਹੜੀ ਗੱਲ ਹੈ ਉਹ ਉੱਥੇ ਹੈ। ਉੱਥੇ ਹੀ ਸ਼ੇਰੇ ਪੰਜਾਬ maharajaranjeetsingh ਦੀ ਸਮਾਧ ਹੈ। ਉਹ ਸ਼ਾਹੀ ਕਿਲ੍ਹਾ ਜਿੱਥੇ ਸਾਡਾ ਝੰਡਾ ਝੂਲਦਾ ਹੁੰਦਾ ਸੀ, ਖਾਲਸਾ ਰਾਜ ਦੇ ਝੰਡੇ ਝੂਲਦੇ ਸੀ, ਉਸ ਸਥਾਨ ਨੂੰ ਅੱਜ ਕੱਲ੍ਹ ਬੇਸ਼ੱਕ ਬੰਦ ਕੀਤਾ ਹੋਇਆ ਕਿਉਂਕਿ ਇੱਥੇ ਸਮੋਗ ਬਹੁਤ ਜ਼ਿਆਦਾ ਤੇ ਲੋਕਡਾਊਨ ਇੱਥੇ ਲੱਗਿਆ ਹੋਇਆ, ਪਰ ਲੋਕ ਦੂਰੋਂ ਦੂਰੋਂ ਉੱਥੇ ਵੀ ਜਾਣਾ ਚਾਹੁੰਦੇ ਨੇ। ਹੋ ਸਕਦਾ ਅਸੀਂ 2-3 ਦਿਨਾਂ ਦੇ ਵਿੱਚ ਉੱਥੇ ਦੁਬਾਰਾ ਪਹੁੰਚੀਏ।
ਉਹ ਤੋਂ ਬਾਅਦ ਦੇ ਵਿੱਚ ਸਾਦਤ ਹਸਨ ਮੰਟੋ, ਜਿਹੜਾ ਬਹੁਤ ਵੱਡਾ ਨਾਮਾ ਨਿਗਾਰ ਹੋਇਆ, ਉਹਨਾਂ ਦੀ ਕਬਰ ਦੇ ਉੱਤੇ ਅਸੀਂ ਗਏ ਤੇ ਅੱਜ ਫਿਰ ਅਸੀਂ ਦੁੱਲਾ ਭੱਟੀ ਦੀ ਕਬਰ ਦੇ ਉੱਤੇ ਗਏ ਹਾਂ। ਜਦੋਂ ਫਿਰ ਮੈਂ ਤਾਂ ਛੀਨਾ ਸਾਹਿਬ ਉੱਥੇ ਬਹੁਤ ਟਾਈਮ ਬੋਲ ਨਹੀਂ ਸਕਿਆ, ਸਿਰਫ ਮਹਿਸੂਸ ਕਰ ਸਕਿਆ। ਇੱਕ ਨਵੀਂ ਚੀਜ਼ ਜਿਹੜੀ ਦੇ ਉੱਤੇ ਅਸੀਂ ਗੱਲ ਤਾਂ ਕਰਦੇ ਰਹਿੰਦੇ ਹਾਂ, ਬਹੁਤੇ ਵਾਰੀ ਧਿਆਨ ਨਹੀਂ ਗਿਆ। ਦੁੱਲੇ ਭੱਟੀ ਦੇ ਬਾਪ ਨੂੰ ਸ਼ਹੀਦ ਕੀਤਾ ਅਕਬਰ ਨੇ, ਦੁੱਲੇ ਭੱਟੀ ਦੇ ਦਾਦੇ ਨੂੰ ਸ਼ਹੀਦ ਕੀਤਾ ਅਕਬਰ ਨੇ, ਪਰ ਅਕਬਰ ਦੇ ਪੁੱਤ ਨੂੰ ਦੁੱਧ ਚੁੰਘਾਇਆ ਮਾਂ ਲੱਧੀ ਨੇ। ਤੇ ਦੇਖਣ ਵਾਲੀ ਗੱਲ ਇਹ ਕਿ ਜਿਹਦੇ ਪਤੀ ਨੂੰ ਤੇ ਜਿਹਦੇ ਸਹੁਰੇ ਨੂੰ ਸ਼ਹੀਦ ਕੀਤਾ ਹੋਵੇ, ਉਹਦੇ ਪੁੱਤ ਨੂੰ ਦੁੱਧ ਚੁੰਘਾਉਣ ਵਾਲੀ ਇੱਕ ਪੰਜਾਬਣ ਮਾਂ ਹੋ ਸਕਦੀ ਹੈ। ਇਹ ਬਹੁਤ ਵੱਡੀ ਗੱਲ ਜਿਹੜੀ ਲੱਗੀ ਇਹ। ਤੇ ਉਹੀ ਮੁਕਾਬਲਾ ਚਾਹੇ ਦੁੱਲੇ ਦਾ ਹੋਵੇ, ਸ਼ੇਖੂ ਦਾ ਹੋਵੇ, ਤਾਂ ਉਸ ਤੋਂ ਬਾਅਦ ਦੇ ਵਿੱਚ ਉਹ ਲੜਾਈ, ਬਾਅਦ ਦੇ ਵਿੱਚ ਹਕੂਮਤ ਨਾਲ ਲੜਾਈ, ਅਣਖਾਂ ਦੀ ਲੜਾਈ ਸਾਡੇ ਨਾਇਕ ਨੇ ਲੜੀ। ਅਸੀਂ ਲੋਹੜੀ ਵਾਲੇ ਦਿਨ ਜ਼ਰੂਰ ਯਾਦ ਕਰਦੇ ਹਾਂ, ਬਾਕੀ ਦਿਨਾਂ 'ਚ ਨਹੀਂ ਕਰਦੇ। ਪੰਜਾਬ ਯੂਨੀਵਰਸਿਟੀ ਅੱਜ ਦੇਖਣ ਦਾ ਮੌਕਾ ਮਿਲਿਆ। ਬੇਸ਼ੱਕ ਜਦੋਂ ਹਿਜਰਤ ਹੁੰਦੀ ਆ ਬੜਾ ਕੁਝ ਜਾਂਦਾ, ਪਰ ਇੱਕ ਜਿਵੇਂ ਪੰਜਾਬ ਇੱਧਰ ਰਹਿ ਗਿਆ, ਇੱਕ ਉੱਧਰ ਰਹਿ ਗਿਆ, ਇਵੇਂ ਹੀ ਯੂਨੀਵਰਸਿਟੀ ਦਾ ਇੱਕ ਟੁਕੜਾ ਚੰਡੀਗੜ੍ਹ ਦੇ ਵਿੱਚ ਬਣ ਗਿਆ, ਜਿਹਦਾ ਅੱਜ ਰੌਲਾ ਪੈ ਰਿਹਾ। ਉੱਥੇ ਕਈ ਮਸਲੇ ਹੋਰ ਨੇ, ਪਰ ਇੱਧਰ ਉਸੇ ਪੰਜਾਬ ਯੂਨੀਵਰਸਿਟੀ ਦੀ ਚਰਚਾ ਹੋ ਰਹੀ ਹੈ। ਅੱਜ ਉੱਥੇ ਸਾਨੂੰ ਲੰਚ ਕਰਨ ਦਾ ਮੌਕਾ ਮਿਲਿਆ, ਰੇਡੀਓ ਇੰਡਸਟਰੀ ਦੇ ਕਈ ਬੰਦੇ ਮਿਲੇ ਤੇ ਪੰਜਾਬ ਦੀ ਸਾਂਝ ਆ ਜਿਹੜੀ ਉਹ ਆਪਣੇ ਆਪ ਦੇ ਵਿੱਚ ਹੋਰ ਵਧੀ। ਅੱਜ ਫੇਰ ਪੰਜਾਬ ਤੋਂ ਕਈ ਕਲਾਕਾਰ ਆਏ ਹੋਏ ਨੇ, ਮਲਕੀਤ ਰੌਣੀ ਕੱਲ੍ਹ ਦੇ ਆਏ ਹੋਏ ਨੇ, ਮੈਡਮ ਭੰਗੂ ਜਿਹੜੇ ਲੜਾਕੀ ਬੁੜੀ ਦਾ ਕਰਕੇ ਆਪਾਂ ਜਾਣਦੇ ਹਾਂ ਕਿ ਬਹੁਤੀਆਂ ਫਿਲਮਾਂ ਦੇ ਵਿੱਚ ਉਹਨਾਂ ਦਾ ਰੋਲ ਹੁੰਦਾ, ਉਹ ਪਰਸੋਂ ਦੇ ਇੱਥੇ ਨੇ, ਸਾਡੇ ਨਾਲ ਨੇ। ਕਰਮਜੀਤ ਅਨਮੋਲ ਹੋਰੇ ਪਹੁੰਚੇ ਹੋਏ ਨੇ। ਪਰ ਸਭ ਤੋਂ ਵਧੀਆ ਗੱਲ ਜਿਹੜੀ ਹੈ, ਮੈਨੂੰ ਛੀਨਾ ਸਾਹਿਬ ਤੁਸੀਂ ਵੀ ਦੱਸੀ ਕਿ ਜਦੋਂ ਮੈਂ ਇੱਧਰੋਂ ਆਇਆ ਕਿ ਸੁਖਨੈਬ ਬਾਕੀ ਠੀਕ ਹੈ, ਪੱਗ ਬੰਨ੍ਹ ਕੇ ਜ਼ਰੂਰ ਨਹੀਂ। ਮੈਂ 3-4 ਪੱਗਾਂ ਲਿਆਇਆ, ਕੋਈ ਨਹੀਂ ਜਾਣਦਾ ਸੁਖਨੈਬ ਸਿੱਧੂ ਕੌਣ ਆ, ਪਰ ਜਦੋਂ ਪੱਗ ਤੁਰਦੀ ਹੈ ਲੋਕ ਜਾਣਦੇ ਆ ਕਿ ਇਹ ਸਰਦਾਰ ਹੈ, ਇਹ ਪੰਜਾਬੀ ਹੈ। ਇਕੱਲਾ ਮੈਂ ਨਹੀਂ, ਜਿੰਨੇ ਵੀ ਇੱਥੇ ਜਾ ਰਹੇ ਆ ਲੋਕ ਫੋਟੋਆਂ ਖਿਚਾਉਂਦੇ ਨੇ। ਜਦੋਂ ਅਸੀਂ ਕਿਤੇ ਖਾਣਾ ਖਾਣ ਦੀ ਗੱਲ ਕਰਦੇ ਹਾਂ, ਇਹ ਨਹੀਂ ਪਤਾ ਪੈਸੇ ਕੌਣ ਦੇ ਜੇ, ਨਾ ਉਹ ਪੈਸੇ ਦੇਣ ਦਿੰਦੇ ਆ। ਇਹ ਪਿਆਰ ਆ। ਉਹ ਕਹਿੰਦੇ ਹੋਰ ਅਸੀਂ ਕੁਛ ਨਹੀਂ ਕਰ ਸਕਦੇ, ਤੁਹਾਡੀ ਸੇਵਾ ਕਰ ਸਕਦੇ ਹਾਂ। ਤੇ ਨਾਲ ਕਹਿੰਦੇ ਕਿ ਹਜ਼ੂਰ ਖਿਦਮਤ ਜੇ ਕੋਈ ਕਮੀ ਰਹਿ ਗਈ ਹੋਵੇ ਤਾਂ ਮਾਫ ਕਰਿਓ। ਸੋ ਇਹ ਪਿਆਰ ਹੈ, ਇਹ ਅਪਣੱਤ ਹੈ ਔਰ ਇਹੀ ਰਿਸ਼ਤਾ ਕਾਇਮ ਰਵੇ, ਇਹ ਦੁਆ ਕਰਦੇ ਹਾਂ। ਤੇ ਇੱਕ ਮੈਂ ਮਾਫੀ ਮੰਗਦਾ ਸਾਰੇ ਸਰੋਤਿਆਂ ਤੋਂ ਕਿ ਮੈਂ ਇੱਥੋਂ ਦੀਆਂ ਗੱਲਾਂ ਜ਼ਰੂਰ ਕਰ ਰਿਹਾ, ਪਰ ਸਾਨੂੰ ਇੱਥੇ ਨੈਟਵਰਕ ਦਾ ਇਸ਼ੂ ਜ਼ਰੂਰ ਹੈ, ਇਸ ਕਰਕੇ ਇਹ ਪ੍ਰੋਗਰਾਮ ਹੈ ਜਿਹੜਾ ਰਿਕਾਰਡਿੰਗ ਦੇ ਜ਼ਰੀਏ ਤੁਹਾਡੇ ਨਾਲ 2-3 ਦਿਨ ਸਾਂਝੇ ਕਰਦੇ ਰਵਾਂਗੇ ਤੇ ਕੱਲ੍ਹ ਨੂੰ ਕੁਛ ਨਵੇਂ ਅਪਡੇਟ ਦੇ ਨਾਲ ਫੇਰ ਮਿਲਦਾ। ਸਤਿ ਸ਼੍ਰੀ ਅਕਾਲ, ਰੱਬ ਰਾਖਾ।